ਆਹ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਚਕੇਰੀਆਂ ਵਾਲਾ ਫਾਟਕ ਮਾਨਸਾ ਦੇ ਵਿੱਚ, ਸ਼ਹਿਰ ਦਾ ਥਾਂ ਥਾਂ ਬੁਰਾ ਹਾਲ। ਤੁਸੀਂ ਵੱਖ ਵੱਖ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਹੱਥ ਖੜੇ ਕਰੋ ਨਾ, ਹੱਥ ਖੜੇ ਕਰੋ। ਆਹ ਤੁਸੀਂ ਦ੍ਰਿਸ਼ ਦੇਖ ਸਕਦੇ ਹੋ ਮਾਈ ਨਿੱਕੋ ਸਕੂਲ ਦੇ ਪਾਸ ਦਾ, ਜੋ ਕਿ ਚਕੇਰੀਆਂ ਰੋਡ ਨੂੰ ਸੜਕ ਜਾਂਦੀ ਹੈ।
ਦੇਖੋ, ਤੁਸੀਂ ਦੇਖ ਸਕਦੇ ਹੋ ਇਸ ਟਾਈਮ ਸਕੂਲ ਦੀ ਵੈਨ ਖੜੀ ਹੈ। ਸਕੂਲ ਦੇ ਬੱਚਿਆਂ ਨੂੰ ਦੇਖੋ ਕਿਸ ਤਰ੍ਹਾਂ ਚੱਕ ਚੱਕ ਕੇ ਉਹਨਾਂ ਨੂੰ ਘਰਾਂ ਤੱਕ ਪਹੁੰਚਾਇਆ ਜਾ ਰਿਹਾ। ਸਕੂਲ ਦੇ ਬੱਚੇ ਦੇਖੋ। ਇਹ ਤੁਸੀਂ ਦ੍ਰਿਸ਼ ਦੇਖ ਸਕਦੇ ਹੋ ਮਾਨਸਾ ਦੇ ਬੱਸ ਸਟੈਂਡ ਦਾ, ਜਿਹਨੂੰ ਸੇਵਾ ਸਿੰਘ ਠੀਕਰੀ ਵਾਲੇ ਪੁੱਤ ਨਾਲ ਜਾਣਿਆ ਜਾਂਦਾ ਹੈਗਾ। ਤੁਸੀਂ ਇੱਥੇ ਦਾ ਨਾਰਾ। ਹਾਂਜੀ ਮੈਡਮ, ਮੈਡਮ ਜੀ, ਜਿਹੜਾ ਅੱਜ ਧਰਨਾ ਦੇ ਰਹੇ ਹੋ, ਇਹ ਧਰਨਾ ਕਿਸ ਗੱਲ ਦਾ ਦੇ ਰਹੇ ਹੋ ਤੁਸੀਂ?
ਇਹ ਧਰਨਾ ਪਾਣੀ ਪਿੱਛੇ ਲਗਾਇਆ ਸੀਗਾ। ਐਸਡੀਐਮ ਸਾਹਿਬ ਆਏ ਨੇਗੇ, ਉਹ ਤਾਂ ਮਿੱਠੀਆਂ ਗੋਲੀਆਂ ਦੇਣ ਵਾਲਾ ਕੰਮ ਸੀਗਾ। ਉਹ ਤਾਂ ਕਹਿੰਦੇ ਜੀ 2 ਮਹੀਨੇ ਰੁਕ ਜਾਓ, ਪਾਣੀ ਨਿਕਲਦਾ ਨਹੀਂ ਪਿਆਗਾ, ਕਿਸੇ ਕੋਈ ਹਿਸਾਬ ਨਹੀਂ ਬਣਦਾ ਪਿਆਗਾ ਇਹਦਾ। ਉਹ ਤਾਂ ਕਹਿੰਦੇ 2 ਮਹੀਨੇ ਰੁਕ ਜਾਓ। 2 ਮਹੀਨੇ ਅਸੀਂ ਮਰ ਜਾਈਏ, ਹੈਂ? ਅਸੀਂ ਕਰੀਏ ਕੀ? ਸਾਨੂੰ ਦੱਸੋ, ਸਾਡੇ ਆਹ ਪਾਣੀ ਦੀ ਬਾਲਟੀਆਂ ਭਰੀਆਂ ਪਈਆਂ ਨੇ ਕਿਆ। ਉਹ ਕਹਿੰਦੇ ਅਸੀਂ ਟਰਾਲੀਆਂ ਤੋਂ ਟੱਪੇ। ਸਾਨੂੰ ਸਾਡੇ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਹੈਗੇ, ਉਹ ਕਹਿੰਦੇ ਨੇਗੇ ਵੀ ਸਾਡੀ ਬੇਇੱਜ਼ਤੀ ਹੁੰਦੀ ਹੈ ਵੀ ਤੁਸੀਂ ਕਰੀ ਕੀ ਜਾਂਦੇ ਹੋਗੇ। ਫਿਰ ਤੁਹਾਨੂੰ ਸ਼ਰਮ ਤਾਂ ਫੇਰ ਵੀ ਨਹੀਂ ਆਈ ਜਾਂਦੀ ਕਿ ਅਸੀਂ ਕੀ ਕਰੀਏ? ਸਾਨੂੰ ਤੁਸੀਂ ਐ ਕਰੋ, ਪੂਰੇ ਮਹੱਲਾ ਵੀਰ ਨਗਰ ਨੂੰ ਨਾ ਇੱਕ ਗੋਲਾ ਮਾਰੋ ਤੇ ਸਾਰੇ ਮਰ ਜਾਣ, ਗੱਲ ਖਤਮ। ਫਿਰ ਤੁਸੀਂ ਵੀ ਸੌਖੇ, ਅਸੀਂ ਵੀ ਸੌਖੇ, ਸਭ ਸੌਖੇ। ਫਿਰ ਇੱਥੇ ਪਾਣੀ ਜਿਵੇਂ ਮਰਜ਼ੀ ਖੜਾ ਰਵੇ।
ਮੈਡਮ, ਜਿਹੜੀ ਪ੍ਰੋਬਲਮ ਹੈ ਤੁਹਾਨੂੰ ਕਿੰਨੇ ਟਾਈਮ ਦੀ ਹੈ ਇਹ, ਕਿੰਨੇ ਟਾਈਮ ਦੀ ਚੱਲ ਰਹੀ ਹੈ, ਕਿੰਨੇ ਟਾਈਮ ਦਾ ਪਾਣੀ ਖੜਾ ਤੁਹਾਡੇ ਲਵੇ?
ਇਹ ਤਾਂ ਸ਼ੁਰੂ ਤੋਂ ਹੀ ਹੈ ਜੀ ਪ੍ਰੋਬਲਮ ਤਾਂ, ਪਰ ਇਸ ਵਾਰੀ ਸਾਨੂੰ ਬਹੁਤ ਜ਼ਿਆਦਾ ਆਈ ਜਾਂਦੀ ਹੈ ਕਿਉਂਕਿ ਸਾਡੇ ਘਰਾਂ 'ਚ ਪਾਣੀ, ਮੇਰੇ ਹਸਬੈਂਡ ਦੇ ਪੈਰ ਗਲ ਗਏ ਜੀ, ਉਹ ਘਰੇ ਹੈਗੇ ਔਰ ਮੈਂ ਇੱਥੇ ਬੈਠੀ ਹੈਗੀ। ਬੱਚੇ ਸਾਡੇ ਘਰੇ ਵੜ ਕੇ ਰਾਜੀ ਨਹੀਂ ਹੈਗੇ। ਬੱਚੇ ਸਾਡੇ ਦੋਨੋਂ ਚੰਡੀਗੜ੍ਹ ਹੈਗੇ, ਉਹ ਵੜਦੇ ਨਹੀਂ ਗੇ। ਕਹਿਣ ਲੱਗੇ ਇੱਥੇ ਆਵਾਂਗੇ ਅਸੀਂ, ਤੁਸੀਂ ਸਾਡੇ ਕੋਲੇ ਆਓ, ਇੱਥੇ ਨਹੀਂ ਰਹਿਣਾ ਤੁਸੀਂ।
ਹਾਂ ਜੀ ਸਰ, ਇਹ ਜਿਹੜਾ ਅੱਜ ਇਹ ਬਸ ਤੁਹਾਡੇ ਉੱਥੇ ਪਾਣੀ ਚੱਲ ਰਿਹਾ ਹੈਗਾ, ਪਾਣੀ ਦਾ ਕੀ ਕਾਰਨ ਹੈ ਜੀ?
ਹਾਂਜੀ, ਪਾਣੀ ਦਾ ਕਾਰਨ ਹੈ ਵੀ ਜਿਹੜੇ ਸੀਵਰੇਜ ਹੈ ਉਹ ਪ੍ਰੋਪਰ ਢੰਗ ਨਾਲ ਕੰਮ ਨਹੀਂ ਕਰ ਰਿਹਾ ਤੇ ਪਾਣੀ ਦਾ ਨਿਕਾਸ ਹੋ ਨਹੀਂ ਰਿਹਾ। ਅੱਗੇ ਸਾਰੀ ਗਰੀਬ ਬਸਤੀ ਹੈ, ਅਗਰ ਸਾਰੀ ਗਰੀਬ ਬਸਤੀ ਬਿਮਾਰ ਹੋ ਗਈ ਤਾਂ ਉਹਨਾਂ ਕੋਲ ਇਲਾਜ ਕਰਾਉਣ ਵਾਸਤੇ ਪੈਸਾ ਵੀ ਹੈ ਨਹੀਂਗਾ। ਤੇ ਸਰਕਾਰ ਨੂੰ ਚਾਹੀਦਾ ਹੈ ਕਿ ਛੇਤੀ ਤੋਂ ਛੇਤੀ ਇਸ ਪਾਣੀ ਦਾ ਹੱਲ ਕੀਤਾ ਜਾਵੇ ਤਾਂ ਕਿ ਅਸੀਂ ਸਰਕਾਰ ਦੇ ਧੰਨਵਾਦੀ ਹੋਈਏ।
ਇਹ ਪਾਣੀ ਕਿੰਨੇ ਟਾਈਮ ਤੋਂ ਖੜਦਾ ਆ ਰਿਹਾ ਜੀ ਇਹ ਪਾਣੀ?
ਮੈਨੂੰ ਇੱਥੇ 27 ਸਾਲ ਹੋ ਗਏ, ਇਹ 27 ਸਾਲ ਤੋਂ ਹੀ ਪਾਣੀ ਇੱਥੇ ਖੜਦਾ ਆ ਰਿਹਾ ਹੈਗਾ।
ਕੋਈ ਪ੍ਰਸ਼ਾਸਨ ਜਾਂ ਕੋਈ ਨਗਰ ਕੌਂਸਲ ਵੱਲੋਂ ਕੋਈ ਸੁਣਵਾਈ ਹੋਈ ਹੈ ਜਾਂ ਨਹੀਂ ਅਜੇ ਤੱਕ ਜੀ?
ਪ੍ਰਸ਼ਾਸਨ ਨੂੰ ਬਹੁਤ ਵਾਰੀ ਇਸ ਪਾਣੀ ਦੇ ਨਿਕਾਸ ਵਾਸਤੇ ਬੇਨਤੀ ਕੀਤੀ ਹੈ, ਪਰ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ। ਤੇ ਨਗਰ ਪਾਲਿਕਾ ਨੂੰ ਵੀ ਬਹੁਤ ਵਾਰੀ ਇਸ ਬਾਰੇ ਨਗਰ ਪਾਲਿਕਾ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ, ਪਰ ਨਗਰ ਪਾਲਿਕਾ ਨੇ ਵੀ ਕੋਈ ਇਸ ਦਾ ਹੱਲ ਨਹੀਂ ਕੀਤਾ।
ਤੇ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਪਾਣੀ ਦੀ ਨਿਕਾਸੀ ਕੀਤੀ ਜਾਵੇ, ਤਾਂ ਕਿ ਅੱਗੇ ਜਿੰਨੇ ਮਕਾਨ ਹੈਗੇ ਨੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਉਹਨਾਂ ਨੇ ਆਪਦੇ ਗੈਸ ਸਿਲੰਡਰ ਵੀ ਤਾਂਹ ਧਰੇ ਹੋਏ ਨੇ, ਕੋਠਿਆਂ ਦੇ ਉੱਪਰ ਧਰੇ ਹੋਏ ਨੇ, ਜਿਨ੍ਹਾਂ ਦੇ ਚੁਬਾਰੇ ਨੇ ਉਹਨਾਂ ਨੇ ਛੱਤਾਂ ਦੇ ਉੱਪਰ ਧਰੇ ਹੋਏ ਨੇ, ਔਰ ਉਹ ਮੀਂਹ ਦੇ ਵਿੱਚ ਹੀ ਉੱਪਰ ਆਪਦਾ ਖਾਣਾ ਬਾਣਾ ਬਣਾਉਂਦੇ ਨੇ। ਤੇ ਛੇਤੀ ਤੋਂ ਛੇਤੀ ਇਹ ਪਾਣੀ ਦੀ ਨਿਕਾਸੀ ਕੀਤੀ ਜਾਵੇ।
ਹਾਂ ਜੀ ਪ੍ਰਧਾਨ ਜੀ, ਚੌਹਾਨ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਦੇ ਧਰਨੇ ਬਾਰੇ?
ਇਹ ਗੰਦੇ ਪਾਣੀ ਤੋਂ ਪੀੜਤ ਵੀਰਨਗਰ ਮੁਹੱਲਾ ਵਾਰਡ ਨੰਬਰ 17, 18, 16 ਔਰ ਇਹਦੇ ਸਮੇਤ ਬਾਕੀ ਸ਼ਹਿਰ ਜਿਹੜੇ ਪੀੜਤ ਲੋਕ ਨੇ, ਉਹਨਾਂ ਵੱਲੋਂ ਧਰਨਾ ਅੱਜ ਦੂਸਰੇ ਦਿਨ ਦੇ ਵਿੱਚ ਦਾਖਲ ਹੋਇਆ ਹੈ। ਲੇਕਿਨ ਅਫਸੋਸ ਇਸ ਗੱਲ ਦਾ ਹੈ, ਜ਼ਿੰਮੇਵਾਰ ਵਿਅਕਤੀਆਂ ਵੱਲੋਂ ਕੋਈ ਸਾਰ ਨਹੀਂ ਲਈ ਗਈ, ਨਾ ਹੀ ਕੋਈ ਜਿਹੜਾ ਸਰਕਾਰ ਇਸ ਮਾਮਲੇ ਤੇ ਕੋਈ ਉਹ ਸੰਜੀਦਾ ਵਿਖਾਈ ਦਿੱਤੀ ਹੈ। ਔਰ ਜਿਸ ਤਰ੍ਹਾਂ ਦਾ ਵਾਤਾਵਰਨ ਬਣਿਆ, ਉਸ ਤੋਂ ਇਹ ਲੱਗ ਰਿਹਾ ਹੈ ਕਿ ਸਰਕਾਰ ਜਿਹੜੀ ਹੈ ਕੱਲ 10-10 ਲੱਖ ਦਾ ਜਿਹੜਾ ਬੀਮੇ ਦੀ ਗੱਲ ਕਰਕੇ ਉਹਨਾਂ ਨੂੰ ਮੁਫਤ ਸਹੂਲਤਾਂ ਦੀ ਗੱਲ ਕਰ ਰਹੀ ਹੈ ਤੇ ਦੂਸਰੇ ਪਾਸੇ ਜਿਹੜਾ ਇਹ ਸਰਕਾਰ ਔਰ ਖੁਦ ਬਿਮਾਰੀਆਂ ਵੰਡ ਕੇ ਔਰ ਮਾੜੇ ਪਾਣੀ ਦੇ ਵਿੱਚ, ਗੰਦੇ ਪਾਣੀ ਦੇ ਵਿੱਚ ਜਿਉਣ ਲਈ ਮਜਬੂਰ ਕਰ ਰਹੀ ਹੈ, ਜਿਹਦਾ ਸਿੱਟਾ ਇਹ ਨਿਕਲਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੈਂਸਰ, ਕਾਲਾ ਪੀਲੀਆ, ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਜਨਮ ਲੈਣਗੀਆਂ। ਉਹਦੇ ਲਈ ਇਹ ਪ੍ਰਸ਼ਾਸਨ ਤੇ ਸਰਕਾਰ ਜ਼ਿੰਮੇਵਾਰ ਹੋਏਗੀ। ਔਰ ਮੈਂ ਸ਼ਹਿਰੀਆਂ ਵੱਲੋਂ ਔਰ ਸੰਘਰਸ਼ੀ ਲੋਕਾਂ ਵੱਲੋਂ ਇਹ ਗੱਲ ਕਰਨੀ ਚਾਹੁੰਦਾ ਕਿ 2000 ਜਿਹੜਾ 22 ਦੇ ਵਿੱਚ ਤੁਸੀਂ ਲੋਕਾਂ ਨੂੰ ਬੁੱਧੂ ਬਣਾ ਕੇ, ਆਮ ਲੋਕਾਂ ਦਾ ਕਹਿ ਕੇ ਇਹ ਵੋਟਾਂ ਬਟੋਰੀਆਂ, ਲੇਕਿਨ ਹੁਣ ਭੁਲੇਖਾ ਨਾ ਰਹਿਣ ਦਿਓ। ਹੁਣ ਤੁਸੀਂ ਆਮ ਨਹੀਂ ਤੇ ਖਾਸ ਹੋ ਗਏ, ਤੇ ਖਾਸ ਉਹ ਲੋਕ ਹੁੰਦੇ ਆ ਜਿਨ੍ਹਾਂ ਦੀ ਨਜ਼ਰ ਦੇ ਵਿੱਚ ਆਮ ਲੋਕ ਲੋਕ ਨਹੀਂ ਹੁੰਦੇ ਤੇ ਆਮ ਸ਼ਹਿਰੀ ਸ਼ਹਿਰੀ ਨਹੀਂ ਹੁੰਦਾ। ਅੱਜ ਉਹਦੀ ਹਾਲਤ ਜਿਹੜੀ ਹੈ ਅੱਜ ਦੇਖੀ ਜਾ ਸਕਦੀ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਸ਼ਹਿਰੀਆਂ ਨੂੰ ਕਿ ਸ਼ਹਿਰ ਦਾ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੈ, ਉਸ ਦੇ ਕਰਕੇ ਸਾਰਿਆਂ ਨੂੰ ਸਾਨੂੰ ਇਕੱਤਰ ਹੋਣ ਦੀ ਲੋੜ ਹੈ। ਸ਼ਹਿਰ ਦੇ ਅੰਦਰ ਇੱਕ ਇਸ ਕਿਸਮ ਦਾ ਵਾਤਾਵਰਨ ਜਿਹੜਾ ਸ਼ਾਂਤਮਈ ਔਰ ਲੋਕ ਏਕਤਾ ਦਾ ਮਾਹੌਲ ਬਣੇ, ਤਾਂ ਜੇ ਸਰਕਾਰ ਤੇ ਪ੍ਰਸ਼ਾਸਨ ਦਾ ਜਿਹੜੇ ਮਾੜੇ ਪ੍ਰਬੰਧ ਹੈ, ਉਸ ਦੇ ਖਿਲਾਫ ਇੱਕ ਵੱਡਾ ਸੰਘਰਸ਼ ਹੈ ਜਿਹੜਾ ਉਹ ਚਲਾਇਆ ਜਾ ਸਕੇ।
ਤੁਸੀਂ ਨਗਰ ਕੌਂਸਲ ਜਾਂ ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਕੋਈ ਵਿਸ਼ਵਾਸ ਜਾਂ ਆਸ਼ਵਾਸਨ ਦਿੱਤਾ ਗਿਆ ਜੀ?
ਆਸ਼ਵਾਸਨ ਤਾਂ ਗੱਲਾਂ ਦਾ ਕੜਾਹ ਬਣ ਰਿਹਾ ਹੈ, ਉਹ ਵੀ ਹਵਾਈ ਹੈ। ਅਸੀਂ ਤਾਂ ਉਸ ਨੂੰ ਮੰਨਾਂਗੇ ਜਿਹੜਾ ਜਦੋਂ ਹੱਲ ਹੋ ਗਿਆ ਤੇ ਇੱਥੇ ਆ ਕੇ ਜਿਹੜੀ ਆਪਦੀ ਗੱਲ ਕਰਨਗੇ, ਅਸੀਂ ਉਸ ਨੂੰ ਮਾਨਤਾ ਦੇਵਾਂਗੇ।
ਕੱਲੀ ਅਗਰ ਆਪਾਂ
ਅੱਜ ਧੰਨਾ ਸਿੰਘ ਜੀ, ਇਹ ਅੱਜ ਜੋ ਧਰਨਾ ਲੱਗਿਆ, ਇਹ ਧਰਨਾ ਕਾਹਦੇ ਸੰਬੰਧ ਚ ਲੱਗਿਆ ਜੀ ਇਹ?
ਦੇਖੋ, ਸੀਵਰੇਜ ਦੇ ਸਤਾਏ ਲੋਕ ਨੇ ਮਹੱਲਾ ਵੀਰਨਗਰ ਦੇ ਤੇ ਨਾਲ ਜਿਹੜੇ ਸੰਬੰਧਿਤ ਹੋਰ ਜਿਹੜੇ ਵਾਰਡ ਨੇ, ਉਹਨਾਂ ਦੇ ਉਸ ਦੇ ਸਤਾਏ ਲੋਕ ਨੇ। ਇਹ ਲਗਾਤਾਰ ਅੱਜ ਦੂਜੇ ਦਿਨ ਪੱਕੇ ਧਰਨੇ ਦੇ ਉੱਤੇ ਬੈਠੇ ਆ। ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ, ਹਲਕਾ ਵਿਧਾਇਕ ਕੋਈ ਧਿਆਨ ਨਹੀਂ ਦੇ ਰਿਹਾ, ਜਿਹੜੇ ਸੰਬੰਧਿਤ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ ਉਹ ਕੋਈ ਧਿਆਨ ਨਹੀਂ ਦੇ ਰਹੇ। ਇਹ ਲਗਾਤਾਰ ਜਿਹੜੇ ਹੈਗੇ ਆ, ਸਤਾਏ ਹੋਏ ਲੋਕ ਨੇ, ਬਿਮਾਰੀਆਂ ਦਾ ਬੋਲਬਾਲਾ ਇਹਨਾਂ ਮੁਹੱਲਿਆਂ ਦੇ ਵਿੱਚ ਹੈ। ਬਜ਼ੁਰਗ ਨੇ, ਬੱਚੇ ਹੈ, ਲੇਡੀਜ਼ ਨੇ, ਉਹਨਾਂ ਨੂੰ ਲੰਘਣਾ ਬੜਾ ਔਖਾ ਹੈ ਔਰ ਨਾਲੋਂ ਨਾਲ ਜਿਹੜੇ ਬੱਚੇ ਸਕੂਲ ਜਾਣ ਵਾਲੇ ਆ ਉਹਨਾਂ ਦਾ ਬੜਾ ਹੀ ਮੁਸ਼ਕਲ ਹੈ। ਇਸ ਕਰਕੇ ਸਮੁੱਚੇ ਜਿਹੜੇ ਲੋਕ ਨੇ ਉਹ ਇਸ ਗੱਲ ਦੀ ਮੰਗ ਕਰਦੇ ਆ ਕਿ ਜਿਹੜੇ ਪਾਣੀ ਦੀ ਵਿਵਸਥਾ ਇਹਨੂੰ ਠੀਕ ਕੀਤਾ ਜਾਵੇ। ਇੱਥੇ ਜਿਹੜਾ ਭਾਈ ਗੁਰਦਾਸ ਵਾਲਾ ਟੋਭਾ ਹੈ ਉਹ ਗੰਦ ਦਾ, ਗਾਰ ਦਾ ਭਰਿਆ ਪਿਆ ਹੋਇਆ ਹੈ, ਉਹਨੂੰ ਫੌਰੀ ਤੌਰ ਦੇ ਉੱਤੇ ਸਾਫ਼ ਕਰਵਾਇਆ ਜਾਵੇ। ਇਹ ਕਿਹਾ ਜਾਂਦਾ ਹੈ ਕਿ 40-44 ਲੱਖ ਰੁਪਈਆ ਆ ਗਿਆ, ਜਲਦੀ ਹੱਲ ਹੋ ਜਾਊਗਾ। ਲੋਕ ਅੱਜ ਮਰਨ ਨੂੰ ਤਿਆਰ ਹੈ। ਜੇ ਕੱਲ ਅੱਜ ਉਹਨਾਂ ਨੂੰ ਰਾਹਤ ਨਹੀਂ ਮਿਲੂਗੀ ਤਾਂ ਉਹ ਕੀ ਕਰਨਗੇ? ਅੱਜ ਤੋਂ ਸਾਲ ਬਾਅਦ, ਸਾਲ ਬਾਅਦ ਇਹ ਲੋਕ ਜਿਉਣਗੇ ਵੀ ਜਾਂ ਨਹੀਂ? ਇਹ ਹਾਲ ਹੈ ਅੱਜ ਜ਼ਿੰਦਗੀ ਮੌਤ ਨਾਲ ਇਹ ਆਪਣਾ ਜਿਹੜਾ ਸੰਘਰਸ਼ ਇਹ ਲੋਕ ਕਰ ਰਹੇ ਨੇ। ਇਸ ਕਰਕੇ ਇੱਥੋਂ ਦਾ ਅੱਜ ਧਰਨਾ ਜਿਹੜਾ ਮੰਗ ਕਰਦਾ ਹੈ। ਐਸਡੀਐਮ ਸਾਹਿਬ ਵੀ ਆ ਕੇ ਗਏ ਨੇ, ਉਹ ਵੀ ਵੇਟ ਕਰਨ ਦੀ ਗੱਲ ਕਰ ਰਹੇ ਨੇ, ਪਰ ਇੱਥੇ ਵੇਟ ਦਾ ਮਾਮਲਾ ਨਹੀਂ, ਫੌਰੀ ਤੌਰ ਦੇ ਉੱਤੇ ਹੱਲ ਚਾਹੀਦਾ ਹੈ, ਕਿਉਂਕਿ ਉਹ ਹੁੰਦਾ ਹੈ, ਮਾਈ ਅੱਜ ਮਰਦੀ ਹੈ, ਜਲਾਬ ਕੱਲ੍ਹ ਨੂੰ ਹੈ। ਪ੍ਰਸ਼ਾਸਨ ਦੀਆਂ ਤੇ ਇੱਥੋਂ ਦੇ ਜਿਹੜੇ ਹਲਕਾ ਵਿਧਾਇਕ ਤੇ ਉਹਦੇ ਸੰਬੰਧਿਤ ਜਿਹੜੇ ਅਧਿਕਾਰੀ ਨੇ, ਸੰਬੰਧਿਤ ਜਿਹੜੇ ਮੌਜੂਦਾ ਪਾਰਟੀ ਦੇ ਲੀਡਰ ਨੇ, ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਇਦਾਂ ਲੋਲੀਪਾਪ ਦੇ ਕੇ ਸਾਰਦੇ ਆ, ਲੋਲੀਪਾਪ ਦੇ ਕੇ ਸਰਨ ਵਾਲਾ ਨਹੀਂ। ਜਿੱਦਾਂ ਦਾ ਲੱਗਦਾ, ਜਿੱਦਾਂ ਅੱਜ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਡਾਕਟਰਾਂ ਦੀਆਂ, ਹੱਕ ਮੰਗਦੇ ਲੋਕਾਂ ਦੀਆਂ, ਵਿਦਿਆਰਥੀਆਂ ਦੀਆਂ ਔਰ ਦੂਸਰੇ ਲੋਕਾਂ ਦੀਆਂ, ਮਜ਼ਦੂਰ ਵਰਗਾਂ ਦੀਆਂ ਜਥੇਬੰਦੀਆਂ ਜਿਵੇਂ ਅੱਜ ਇਕੱਠੀਆਂ ਹੋਈਆਂ ਨੇ, ਆਉਣ ਵਾਲੇ ਦਿਨ ਲੱਗਦੇ ਆ ਕਿ ਇੱਕ ਵੱਡਾ ਸੰਘਰਸ਼ ਜਿਹੜਾ ਆ, ਇੱਥੇ ਵੱਡਾ ਸੰਘਰਸ਼ ਹੋਊਗਾ। ਇਸ ਕਰਕੇ ਸਰਕਾਰ ਨੂੰ ਫੌਰੀ ਤੌਰ ਦੇ ਉੱਤੇ, ਪ੍ਰਸ਼ਾਸਨ ਨੂੰ ਫੌਰੀ ਤੌਰ ਦੇ ਉੱਤੇ ਜਿਹੜੀ ਰਾਹਤ ਹੈ ਉਹ ਦੇਣੀ ਬਣਦੀ।
ਜਿਹੜਾ ਤੁਸੀਂ ਅੱਜ ਬਾਜ਼ਾਰ ਬੰਦ ਕਰਿਆ ਜੀ, ਕਾਹਦੇ ਵਾਸਤੇ ਕਰਿਆ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਇਹ ਬਾਜ਼ਾਰ ਹੀ ਤੁਸੀਂ ਦੇਖ ਰਹੇ ਹੋ, ਸਾਨੂੰ 10 ਦਿਨ ਹੋ ਗਏ ਘੱਟੋ ਘੱਟ। ਇਹ 10 ਦਿਨਾਂ ਦਾ ਪਾਣੀ ਇਹ ਐਂ ਹੀ ਹੈਗਾ। ਹੁਣ ਕੱਲ ਦੀ ਬਾਰਿਸ਼ ਵੀ ਨਹੀਂ ਹੋਈ, ਪਾਣੀ ਫਿਰ ਵੀ ਸੀਵਰੇਜ ਦਾ ਇਹ ਇੰਨਾ ਹੋਇਆ ਪਿਆ। ਸਾਨੂੰ ਸਾਰਾ ਬਾਜ਼ਾਰ ਬੰਦ ਕਰਨਾ ਪੈ ਗਿਆ। ਆਹ ਦੇਖ ਲਓ ਪਿੱਛੇ ਤੁਹਾਡੇ ਸਾਰਾ ਬਾਜ਼ਾਰ ਬੰਦ ਹੈਗਾ। ਇੱਥੋਂ ਇੰਨਾ ਲੰਘਣਾ ਮੁਸ਼ਕਲ ਹੋਇਆ ਪਿਆ ਜੀ, ਇੰਨੀ ਪਾਣੀ ਇੰਨਾ ਗੰਦਾ, ਇੰਨੀ ਸਮੈਲ ਆਉਂਦੀ ਹੈਗੀ, ਖੜਨਾ ਔਖਾ ਸੀ। ਸਵੇਰ ਦੇ ਇੱਥੇ ਖੜੇ ਹੈਗੇ, ਸਾਡੇ ਕੋਲ ਇੱਥੇ ਕੋਈ ਨਹੀਂ ਆਇਆ। ਮਿਊਨਿਸਪਲ ਕਮੇਟੀ ਦੇ ਪ੍ਰਧਾਨ ਜੀ ਆਏ ਸੀ ਇੱਥੇ, ਆ ਕੇ ਕਹਿੰਦੇ ਤੁਸੀਂ 1 ਘੰਟੇ ਵਿੱਚ ਪਾਣੀ ਸਾਰਾ ਅਸੀਂ ਕੱਢ ਦਾਂਗੇ ਕਹਿੰਦੇ। ਉਹਨਾਂ ਨੂੰ ਆ ਕੇ ਗਿਆ ਨੂੰ 3 ਘੰਟੇ ਹੋ ਗਏ, ਪਾਣੀ ਘਟਣ ਦੀ ਬਜਾਏ ਵੱਧ ਰਿਹਾ ਹੈਗਾ। ਉਹ ਕਹਿੰਦੇ ਤੁਸੀਂ ਇੱਥੋਂ ਧਰਨਾ ਚੱਕ ਦਿਓ, ਨਹੀਂ ਤਾਂ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਤੁਸੀਂ ਜਿਵੇਂ ਕਹੋ ਉਹੀ। ਪਰ ਉਹਨਾਂ ਦੇ ਕਹਿਣ ਦੇ ਮੁਤਾਬਕ ਯਾਨੀ ਕਿ ਉਹ ਸਾਡੇ ਨਾਲ ਇੰਨਾ ਰੁੱਖ ਜਿਹਾ ਬੋਲੇ ਨੇ ਇੱਥੇ ਵੀ।
ਹੁਣ ਅਸੀਂ ਧਰਨਾ ਸਾਡਾ ਇਹ ਜਾਰੀ ਹੈ ਜੀ। ਸਾਨੂੰ ਜਲਦੀ ਤੋਂ ਜਲਦੀ ਪਾਣੀ ਕੱਢ ਕੇ ਦੇ ਦੇਣ ਇਹ ਬਸ।
ਜੇ ਪਾਣੀ ਨਹੀਂ ਨਿਕਲਦਾ ਤਾਂ ਤੁਹਾਡਾ ਕੀ ਐਕਸ਼ਨ ਅਗਲਾ?
ਪਾਣੀ ਨਹੀਂ ਨਿਕਲਦਾ ਜੀ, ਕੱਲ੍ਹ ਨੂੰ ਸਵੇਰੇ ਫੇਰ ਅਸੀਂ ਇੱਥੇ ਧਰਨਾ ਲਾਵਾਂਗੇ ਜੀ। ਅਸੀਂ ਰੋਡ ਬੰਦ ਕਰਾਂਗੇ ਜੀ। ਇਹ ਦੁਕਾਨਾਂ ਬੰਦ ਨੇ ਜੀ ਸਾਡੀਆਂ, ਜਦੋਂ ਗਾਹਕ ਹੀ ਨਹੀਂ ਆਉਂਦਾ, ਅਸੀਂ ਦੁਕਾਨਾਂ ਤੇ ਬੈਠ ਕੇ ਵੀ ਕੀ ਕਰਾਂਗੇ ਜੀ? ਦੁਕਾਨਾਂ ਬੰਦ ਹੀ ਨੇ ਹੁਣ, ਐ ਲਾ ਲਓ।
ਜੇ ਰਸਤਾ ਸਾਫ਼ ਹੈ ਫਿਰ ਹੀ ਬਿਜ਼ਨਸ ਹੈਗਾ, ਬਿਜ਼ਨਸ ਵੀ ਫੇਰ ਹੀ ਚੱਲਦਾ ਜੀ।
ਹਾਂ, ਫੇਰ ਹੀ ਹੈ ਜੀ, ਫੇਰ ਹੀ ਗਾਹਕ ਆਊਗਾ ਜੀ, ਨਹੀਂ ਕੋਈ ਲੰਘਦੇ ਨਹੀਂ ਇੱਥੋਂ।
ਨਹੀਂ, ਗਾਹਕ ਤੋਂ ਬਿਨਾਂ ਦੁਕਾਨਦਾਰੀ ਕਾਹਦੀ?
ਹਾਂਜੀ, ਕਾਹਦੀ ਦੁਕਾਨਦਾਰੀ ਹੈ ਜੀ, ਤੁਹਾਨੂੰ ਪਤਾ ਹੀ ਹੈ ਜੀ ਸਾਰਾ ਇਹ।
ਇਹ ਕਾਫੀ ਟਾਈਮ ਦਾ ਚੱਲ ਰਿਹਾ ਇਹ ਕਦੋਂ ਦਾ ਇਹ?
ਹੁਣ ਤਾਂ ਲਗਾਤਾਰ 10 ਦਿਨ ਹੋ ਗਏ ਜੀ, ਪਾਣੀ ਐਂ ਖੜਾ ਹੁੰਦਾ ਰੋਜ਼ ਇਹ। ਹੁਣ ਤਾਂ ਕੋਈ ਬਾਰਿਸ਼ ਨਹੀਂ, ਕੋਈ ਹੋਰ ਨਹੀਂ, ਇਹ ਕਹਿੰਦੇ ਵੀ ਬਾਰਿਸ਼ ਦਾ ਪਾਣੀ ਆ, ਹੁਣ ਤਾਂ ਸੀਵਰੇਜ ਦਾ ਪਾਣੀ ਆ ਸਾਰਾ ਇਹ।
ਤੁਸੀਂ ਇਹਦੇ ਬਾਰੇ ਕੀ ਡਿਮਾਂਡ ਕਰਦੇ ਹੋ?
ਅਸੀਂ ਤਾਂ ਸਾਡੀ ਇਹੀ ਡਿਮਾਂਡ ਆ ਜੀ, ਇਹ ਪਾਣੀ ਜਲਦੀ ਤੋਂ ਜਲਦੀ ਕੱਢਿਆ ਜਾਵੇ ਜੀ। ਜੇ ਇਹਨਾਂ ਕੋਲੇ ਪੱਕਾ ਹੱਲ, ਇਹ ਕਹਿੰਦੇ ਹੈਗੇ ਵੀ 6 ਮਹੀਨੇ ਤੱਕ ਹੋਊਗਾ, ਪਰ ਟੈਂਪਰੇਰੀ ਤੌਰ ਤੇ ਇਹਨੂੰ ਹੱਲ ਤਾਂ ਕਰਨ ਇਹ, ਵੀ ਇਹ ਘੱਟੋ ਘੱਟ ਪਾਣੀ ਤਾਂ ਲੰਘਦਾ ਹੋ ਜੇ ਕਿਸੇ ਪਾਸੇ ਇਹ।
ਹਾਂਜੀ
ਹਾਂਜੀ, ਮੈਂ ਹਰਜਿੰਦਰ ਕੁਮਾਰ ਚੂਨੀਆ ਜੀ, ਵਾਰਡ ਨੰਬਰ 16 ਦਾ ਵਸਨੀਕ ਹਾਂ। ਇਹ ਪਾਣੀ ਮੀਂਹ ਦੇ ਅੱਜ ਮੈਨੂੰ ਲੱਗਦਾ ਤਕਰੀਬਨ ਮਹੀਨੇ ਵਾਂਗੂ ਹੋ ਗਿਆ ਜੀ। ਸੀਵਰੇਜ ਦੇ ਪਾਣੀ ਤਾਂ ਪਹਿਲਾਂ ਹੀ ਆਉਂਦਾ ਸੀ, ਮੀਂਹ ਦੇ ਹੋ ਗਿਆ ਹਫ਼ਤਾ 10 ਦਿਨ ਹੋ ਗਏ। ਸਰਕਾਰ ਕੋਲੇ ਕੋਈ ਪਾਲਿਸੀ ਨਹੀਂ ਪਾਣੀ ਦੇ ਹੱਲ ਕਰਨ ਵਾਸਤੇ, ਕੋਈ ਇੰਤਜ਼ਾਮ ਨਹੀਂ ਹੈਗੇ। ਟੋਬਾ ਵੀ ਓਵਰਫਲੋ ਹੋਇਆ ਵਾ ਸਾਡਾ ਜੀ, ਜਿਹੜਾ ਕਿ ਕੱਲ੍ਹ ਇੱਕ ਮਾਰਕੀਟ ਕਮੇਟੀ ਦਾ ਚੇਅਰਮੈਨ ਸੀ ਗੁਰਪ੍ਰੀਤ ਸਿੰਘ ਭੁੱਚਰ, ਜ਼ਿਲ੍ਹਾ ਪ੍ਰਧਾਨ ਵੀ ਲਾਇਆ ਹੋਇਆ, ਉਹਨੇ ਇੱਕ ਸੋਸ਼ਲ ਮੀਡੀਆ ਤੇ ਕਿਹਾ ਗਾ ਵੀ ਇਹ ਲੋਕ ਕਹਿੰਦਾ ਵਿਊ ਲੈਣ ਦੇ ਮਾਰੇ, ਕਹਿੰਦਾ ਵੀ ਇਹ ਸੋਸ਼ਲ ਮੀਡੀਆ ਤੇ ਫੋਟੋ ਪਾਈ ਜਾਂਦੇ ਨੇ। ਓਏ ਅਸੀਂ ਵਿਊ ਲੈਣ ਆ ਗਏ, ਅਸੀਂ ਡੁੱਬੇ ਪਏ ਆ ਯਾਰ, ਅਸੀਂ ਮਰਨ ਵਾਲੇ ਹੋਏ ਪਏ ਆ ਕੇ ਪਾਣੀ 'ਚ ਦੇਖ ਲਾ ਕੇ ਸਾਡੇ ਨਾਲ ਬਰਾਬਰ ਚਾਰ ਰਹਿ ਕੇ ਦੇਖ ਲਾ 2 ਦਿਨ ਵੀ ਤੈਨੂੰ ਪਤਾ ਲੱਗ ਜੂ ਅਸੀਂ ਵਿਊ ਲੈਂਦੇ ਆ ਜਾਂ ਅਸੀਂ ਭਾਵੇਂ ਚੋਂ ਨਰਕੀ ਜ਼ਿੰਦਗੀ ਜੀਂਦੇ ਆ ਉਰੇ। ਉਹ ਕਹਿੰਦੇ ਵਿਊ ਲੈ ਰਹੇ ਨੇ, ਵਿਊ ਲੈਣ ਵਾਸਤੇ ਨਹੀਂ ਕੋਈ ਜਿਹੜਾ ਸੋਸ਼ਲ ਮੀਡੀਆ ਯੂਜ਼ ਕਰਦਾ, ਆਪਦਾ ਹੱਲ ਕਰਨ ਵਾਸਤੇ ਕਰਦਾ। ਜਿਹੜੀ ਗੱਲ ਹੈਗੀ ਹੈ, ਭੁੱਚਰ ਸਾਹਿਬ ਤੁਸੀਂ ਸਾਡੇ ਕੋਲੇ ਆ ਕੇ ਬੈਠੋ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਇਹ ਲੋਕ ਕਿਵੇਂ ਕਿਵੇਂ ਦੁਖੀ ਨੇ। ਤੇ
ਕੀ ਲੋਕ ਇੰਨੇ ਵਿਹਲੇ ਆ ਵੀ ਉਹ ਧਰਨੇ ਤੇ ਬੈਠ ਸਕਦੇ ਹੈਗੇ?
ਮਜਬੂਰ ਕਰਤਾ ਜੀ ਲੋਕਾਂ ਨੂੰ, ਉਹ ਵੀ ਮਜਬੂਰ ਕਰਿਆ ਲੋਕਾਂ ਨੂੰ ਧਰਨੇ ਤੇ ਬੈਠਣ ਵਾਸਤੇ। ਬੈਠਦੇ ਨਹੀਂ ਸੀ, ਬੈਠਣ ਤੇ ਮਜਬੂਰ ਕੀਤਾ ਗਿਆ। ਡੀ ਸਾਹਿਬ ਕੋਲੇ ਗਏ, ਡੀ ਸਾਹਿਬ ਕਹਿੰਦੇ ਪਾਣੀ ਸੱਪ ਫਿਰਦਾ, ਕਹਿੰਦੇ ਲੜਿਆ ਤਾਂ ਨਹੀਂ। ਮੈਂ ਜਦੋਂ ਲੜ ਜੂਗਾ ਫਿਰ ਉਦੋਂ ਕਹਾਂਗਾ ਤੈਨੂੰ ਸਾਡੇ ਸੱਪ ਲੜ ਗਿਆ, ਆ ਜਾ ਹੁਣ। ਕਿੱਦਾਂ 70 ਬਹਿ ਗਿਆ ਉਦੋਂ ਅੱਜ ਸਾਡੇ ਕੋਲੇ। ਇਹਨੇ ਪ੍ਰਸ਼ਾਸਨ ਦੇ ਕੰਮ ਜੀ ਸਾਡੇ ਕੋਲੇ ਅੱਜ। ਐਸਡੀਐਮ ਸਾਹਿਬ ਆ ਗਏ, ਕਹਿੰਦੀ 2 ਦਿਨ ਦਾ ਟਾਈਮ ਦੇ ਦਿਓ ਸਾਨੂੰ, 2 ਦਿਨ ਦਾ ਟਾਈਮ ਨਾ ਅਸੀਂ ਅੱਜ ਦੀਏ ਨਾ ਦੀਏ ਕੱਲ, ਜਦੋਂ ਤੱਕ ਸਾਡੇ ਪਾਣੀ ਦਾ ਹੱਲ ਨਹੀਂ ਹੁੰਦਾ ਉਦੋਂ ਤੱਕ ਅਸੀਂ ਧਰਨਾ ਜਾਰੀ ਰੱਖਾਂਗੇ। ਪਾਣੀ ਨਿਕਲ ਗਿਆ ਨਾਲੇ ਬਿਲਕੁਲ ਸਾਫ਼ ਕਰਾ ਤੇ ਫੇਰ ਅਸੀਂ ਧਰਨਾ ਚੱਕਾਂਗੇ, ਉਦੋਂ ਕੋਈ ਧਰਨਾ ਸਾਡਾ ਚੱਕਿਆ ਨਹੀਂ ਜਾਣਾ ਜੀ। ਇਹ ਧਰਨਾ ਜਦੋਂ ਤੱਕ ਪਾਣੀ ਨਿਕਲਦਾ ਉਹ ਜਾਰੀ ਰਹੂਗਾ ਸਾਡਾ ਧਰਨਾ।
ਕੀ ਤੁਹਾਡਾ ਨਵਾਂ ਐਕਸ਼ਨ ਕੀ ਹੋਊਗਾ?
ਨਵਾਂ ਐਕਸ਼ਨ ਜੋ ਕਮੇਟੀ ਸਾਡੀ ਕਰੂਗੀ ਜੀ ਐਕਸ਼ਨ ਨਵੇਂ ਬਾਰੇ, ਉਹਦੇ ਅਸੀਂ ਜਿਵੇਂ ਕਮੇਟੀ ਸਾਡੀ ਕਰੂਗੀ ਅਸੀਂ ਉਵੇਂ ਤਿਆਰ ਆ। ਜੇ ਜਿਹੜਾ ਧਰਨਾ ਹੈ ਸਾਡਾ ਧਰਨਾ ਜਾਰੀ ਰਹੂਗਾ ਜੀ ਇਹ ਜਦੋਂ ਤੱਕ ਸਾਡਾ ਪਾਣੀ ਦਾ ਹੱਲ ਨਹੀਂ ਹੁੰਦਾ।
ਠੀਕ ਹੈ।
ਇਹ ਤੁਸੀਂ ਜਿਹੜਾ ਅੱਜ ਬਾਜ਼ਾਰ ਬੰਦ ਕਰਿਆ ਜੀ, ਇਹ ਕਾਹਦੇ ਕਾਰਨ ਕਰਿਆ ਜੀ? ਕੀ ਗੱਲਬਾਤ ਹੈ ਜੀ?
ਇਹ 20 ਦਿਨ ਹੋ ਗਏ ਜੀ। ਹੁਣ ਤਾਂ 20-25 ਸਾਲ ਤੋਂ ਪ੍ਰੋਬਲਮ ਹੈ ਇਹ, ਪਰ 20-25 ਦਿਨਾਂ ਦੇ ਵਿੱਚੋਂ ਸੀਵਰੇਜ ਦਾ ਪਾਣੀ ਸਵੇਰ 7 ਵਜੇ ਨਾਲੀਆਂ 'ਚੋਂ ਨਿਕਲ ਜਾਂਦਾ ਤੇ ਸ਼ਾਮ ਤੱਕ ਖੜਾ ਰਹਿੰਦਾ ਹੈ, ਜਿਸ ਦੇ ਕਾਰਨ ਸਾਰਾ ਬਾਜ਼ਾਰ ਬੰਦ ਹੈ। ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਹੈ ਕਿ ਇਸ ਪਾਣੀ ਦਾ ਨਿਕਾਸੀ ਦਾ ਹੱਲ ਕੀਤਾ ਜਾਵੇ।
ਇਹ ਪਾਣੀ ਸੀਵਰੇਜ ਦਾ ਹੈ ਜਾਂ
ਇਹ ਸੀਵਰੇਜ ਦਾ ਪਾਣੀ ਹੈ। ਪਹਿਲਾਂ ਤਾਂ ਮੀਂਹ ਦਾ ਪਾਣੀ 24 ਘੰਟਿਆਂ ਬਾਅਦ ਨਿਕਲਦਾ ਹੈ, ਫਿਰ ਸੀਵਰੇਜ ਦਾ ਪਾਣੀ ਹੈ। ਇੱਕ ਮਿੰਟ ਖੜ੍ਹ ਜਾਓ, ਖੜ੍ਹ, ਵੀਡੀਓ ਬਣੀ ਜਾਂਦੀ ਹੈ। ਤੇ ਫਿਰ ਪ੍ਰਸ਼ਾਸਨ ਨੂੰ ਪੁਰਜ਼ੋਰ ਮੰਗ ਹੈ ਕਿ ਇਸ ਪਾਣੀ ਦਾ ਪੱਕੇ ਤੌਰ ਤੇ ਜਾਂ ਇੱਕ ਵਾਰੀ ਟੈਂਪਰੇਰੀ ਹੱਲ ਕੀਤਾ ਜਾਵੇ, ਕਿਉਂਕਿ ਪੂਰੇ ਅੱਜ 20 ਦਿਨ ਹੋ ਗਏ, ਸਵੇਰ ਪਾਣੀ 8 ਵਜੇ ਨੂੰ ਨਾਲੀਆਂ ਦਾ ਬਾਹਰ ਆ ਜਾਂਦਾ ਸੀਵਰੇਜ ਦਾ, ਤੇ ਸ਼ਾਮ ਨੂੰ ਪਾਣੀ ਜਾਂਦਾ ਘੱਟੋ ਘੱਟ 6-7 ਵਜੇ। ਸਾਰਾ ਦਿਨ ਬਾਜ਼ਾਰ ਬੰਦ ਰਹਿੰਦਾ ਹੈਗਾ। ਇਸ ਕਰਕੇ ਅਸੀਂ ਅੱਜ ਬਾਜ਼ਾਰ ਬੰਦ ਰੱਖ ਕੇ ਪੰਜਾਬ ਸਰਕਾਰ ਦੇ ਵਿਰੁੱਧ ਪੂਰਾ ਰੋਸ ਜਤਾਇਆ ਹੈਗਾ। ਇਸ ਕਰਕੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਕਿ ਇਸ ਪਾਣੀ ਦਾ ਕੋਈ ਢੁਕਵਾਂ ਹੱਲ ਕੀਤਾ ਜਾਵੇ।